ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਪਹਿਲਾ। ਪੁਰਖਾਂ ਬਿਰਖਾਂ ਤੀਰਥਾਂ ਤਟਾਂ ਮੇਘਾਂ ਖੇਤਾਂ, ਦੀਪਾਂ ਲੋਆਂ ਮੰਡਲਾਂ ਖੰਡਾਂ ਵਰਭੰਡਾਂ, ਅੰਡਜ ਜੇਰਜ ਉਤਪਜਾਂ ਖਾਨਿ ਸੇਤਜਾਂ, ਸੋ ਮਿਤ ਜਾਣੈ ਨਾਨਕਾ ਸਰਾਂ ਮੇਰਾਂ ਜੰਤਾਂ। ਨਾਨਕ ਜੰਤ ਉਪਾਇ ਕੈ ਸੰਭਾਲੇ ਸਭਨਾ, ਜਿਨ ਕਰਤਾ ਕਰਣਾ ਕੀਆ ਚਿੰਤਾ ਭੀ ਕਰਨੀ ਤਾਂ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ, ਤਿਸ ਜੁਹਾਰੀ ਸੁਅਸਤ ਤਿਸ, ਤਿਸ ਦੀਵਾਨ ਅਭਾਗ। ਨਾਨਕ ਸੱਚੇ ਨਾਮ ਬਿਨ ਕਿਆ ਟਿੱਕਾ ਕਿਆ ਤਗ। ਮਹਿਲਾ ਪਹਿਲਾ। ਲੱਖ ਨੇਕੀਆਂ ਚੰਗਿਆਈਆਂ ਲੱਖ ਪੁੰਨਾਂ ਪਰਵਾਨ, ਲੱਖ ਤਪ ਪੁਰ ਤੀਰਥਾਂ ਸਹਿ ਜੋਗ ਬੇਬਾਨ। ਲੱਖ ਸੁਰਤਨ ਸੰਗਰਾਮ ਰਣ ਮੇ ਛੁਟੇ ਪੁਰਾਣ, ਲੱਖ ਸੁਰਤੀ ਲੱਖ ਗਿਆਨ ਧਿਆਨ ਪੜੀਏ ਪਾਠ ਪੁਰਾਣ। ਜਿਨ ਕਰਤਾ ਕਰਣਾ ਕੀਆ ਲਿਖਿਆ ਆਵਣ ਜਾਣ, ਨਾਨਕ ਮਤੀ ਮਿਥਿਆ ਕਰਮ ਸੱਚਾ ਨਿਸ਼ਾਨ। ਪੌੜੀ। ਸੱਚਾ ਸਾਹਿਬ ਏਕ ਤੂੰ ਜਿਨ ਸੱਚੋ ਸਚ ਵਰਤਾਇਆ, ਜਿਸ ਤੂੰ ਦੇ ਤਿਸ ਮਿਲੈ ਸੱਚ ਤਾਂ ਤਿਨੀ ਸੱਚ ਕਮਾਇਆ। ਸਤਿਗੁਰੂ ਮਿਲਿਆ ਸੱਚ ਪਾਇਆ ਜਿਨ ਕੈ ਹਿਰਦੈ ਸੱਚ ਵਸਾਇਆ। ਮੂਰਖ ਸੱਚ ਨਾ ਜਾਣਨੀ ਮਨਮੁਖੀ ਜਨਮ ਗਵਾਇਆ। ਵਿੱਚ ਦੁਨੀਆ ਕਾਹੇ ਆਇਆ, ਵਿੱਚ ਦੁਨੀਆ ਕਾਹੇ ਆਇਆ। ਇਹ ਪਾਵਨ ਸ਼ਲੋਕ ਗੁਰੂ ਨਾਨਕ ਪਾਤਸ਼ਾਹ ਜੀ ਦਾ, ਜਿਹੜਾ ਕਿ ਅੱਠਵੀਂ ਪੌੜੀ ਨਾਲ ਦਰਜ ਹੈ। ਪਹਿਲਾ ਸ਼ਲੋਕ, ਪੁਰਖਾਂ ਬਿਰਖਾਂ ਤੀਰਥਾਂ ਤਟਾਂ ਮੇਘਾਂ ਖੇਤਾਂ, ਦੀਪਾਂ ਲੋਆਂ ਮੰਡਲਾਂ ਖੰਡਾਂ ਵਰਭੰਡਾਂ, ਅੰਡਜ ਜੇਰਜ ਉਤਪਜਾਂ ਖਾਨੀ ਸੇਤਜਾਂ, ਸੋ ਮਿਤ ਜਾਣੈ ਨਾਨਕਾ ਸਰਾਂ ਮੇਰਾਂ ਜੰਤਾਂ। ਉਹ ਪਰਮਾਤਮਾ ਸੋ ਮਿਤ ਜਾਣੈ, ਉਹ ਇਹਨਾਂ ਦੀ ਗਿਣਤੀ ਮਿਣਤੀ ਜਾਣਦਾ ਹੈ। ਨਾਨਕ ਸਰਾਂ ਮੇਰਾਂ ਜੰਤਾਂ, ਪਹਾੜਾਂ ਉੱਤੇ ਸਰੋਵਰਾਂ ਉੱਤੇ ਜੀਵ ਜੰਤ ਜਿਹੜੇ ਉਸਨੇ ਪੈਦਾ ਕੀਤੇ ਨੇ। ਨਾਨਕ ਜੰਤ ਉਪਾਇ ਕੈ ਸੰਭਾਲੇ ਸਭਨਾ, ਉਹਦੇ ਪੈਦਾ ਕੀਤੇ ਜੀਵ ਜੰਤਾਂ ਦੀ ਗਿਣਤੀ ਮਿਣਤੀ ਉਹੀ ਜਾਣਦਾ ਹੈ। ਉਹਨਾਂ ਦੀ ਸਾਂਭ ਸੰਭਾਲ, ਉਹਨਾਂ ਦੀ ਖੁਰਾਕ, ਉਹਨਾਂ ਦੇ ਜੀਵਨ ਨਿਰਵਾਹ ਲਈ ਸਭ ਇਹ ਬੰਦੋਬਸਤ ਇਹ ਉਸ ਦਾ ਹੀ ਨਿਜ਼ਾਮ ਹੈ। ਨਾਨਕ ਜੰਤ ਉਪਾਇ ਕੈ, ਇਹ ਜੀਵ ਜੰਤ ਪੈਦਾ ਕਰਕੇ ਸੰਭਾਲੇ ਸਭਨਾ, ਸਾਰਿਆਂ ਦੀ ਸੰਭਾਲ ਕਰਦਾ ਹੈ। ਕਿੱਥੇ? ਜਿੱਥੇ ਜਿੱਥੇ ਵੀ ਪੈਦਾ ਹੋਣ, ਪੁਰਖਾਂ ਬਿਰਖਾਂ ਤੀਰਥਾਂ ਤਟਾਂ ਮੇਘਾਂ ਖੇਤਾਂ, ਇਨਸਾਨਾਂ ਬਿਰਖਾਂ ਦਰਖਤਾਂ ਤੀਰਥਾਂ ਤਟਾਂ ਮੇਘਾਂ ਖੇਤਾਂ ਤੇ ਜਿਹੜੇ ਜੀਵਨ, ਦੀਪਾਂ ਲੋਆਂ ਮੰਡਲਾਂ, ਕਈ ਪਾਣੀ ਦੇ ਦੀਪ, ਕਈ ਲੋਕ, ਕਈ ਮੰਡਲ, ਖੰਡ ਬ੍ਰਹਮੰਡ, ਖੰਡਾਂ ਬ੍ਰਹਮੰਡਾਂ, ਅੰਡਜ ਜੇਰਜ ਉਤਪਜਾਂ ਖਾਨੀ ਸੇਤਜਾਂ, ਜਿਹੜੇ ਚਾਰ ਮੁੱਖ ਖਾਣੀਆਂ ਮੰਨੀ ਗਏ ਨੇ, ਪੈਦਾਇਸ਼ ਦੇ ਜ਼ਰੀਏ ਮੰਨੇ ਗਏ ਨੇ, ਅੰਡਜ ਜੇਰਜ ਉਤਪਜ ਤੇ ਸੇਤਜ।
ਸੋ ਮਿਤ ਜਾਣੈ ਨਾਨਕਾ, ਇਹਨਾਂ ਸਾਰਿਆਂ ਦੀ ਗਿਣਤੀ ਮਿਣਤੀ ਉਹ ਜਾਣਦਾ ਹੈ, ਕਿੱਥੇ ਕਿੱਥੇ ਉਸਨੇ ਪੈਦਾ ਕੀਤੇ ਨੇ, ਔਰ ਇਹਨਾਂ ਸਾਰਿਆਂ ਦੀ ਪਾਲਣਾ ਦੀ ਜ਼ਿੰਮੇਵਾਰੀ ਵੀ ਉਸੇ ਦੀ ਹੈ। ਹਰ ਥਾਂ ਤੇ ਉਹ ਪਾਲਣਾ ਕਰਦਾ। ਇੱਥੇ ਇੱਕ ਸਵਾਲ ਉੱਠਦਾ ਹੈ ਬਈ ਜਿਹੜੇ ਲੋਕ ਸ਼ਰਾਧ ਸਰੂਦ ਕਰਦੇ ਨੇ ਜਾਂ ਮਰੇ ਪਿਤਰਾਂ ਦੇ ਨਾਂ ਤੇ ਭੋਜਨ ਭੇਜਦੇ ਨੇ, ਉਹਨਾਂ ਨੂੰ ਇਹ ਸਮਝ ਨਹੀਂ ਕਿ ਜਿੱਥੇ ਉਹ ਪਿੱਤਰ ਗਏ ਨੇ, ਜਿੱਥੇ ਵੀ ਹਨ, ਉੱਥੇ ਵੀ ਰੱਬ ਦਾ ਨਿਜ਼ਾਮ ਹੈ, ਰੱਬ ਦੀ ਅਪਰੋਚ ਪਹੁੰਚ ਉੱਥੇ ਤੱਕ ਵੀ ਹੈ, ਪਰਮਾਤਮਾ ਉੱਥੇ ਵੀ ਰੋਜ਼ੀ ਰੋਟੀ ਦੇਣ ਦੀ ਜ਼ਿੰਮੇਵਾਰੀ ਉਸੇ ਦੀ ਹੈ, ਇੱਥੇ ਵੀ ਉਸੇ ਦੀ, ਉੱਥੇ ਵੀ ਉਸਦੀ ਹੈ। ਅਸੀਂ ਕੌਣ ਹੁੰਦੇ ਹਾਂ ਕਿਸੇ ਦੇ ਰਿਜ਼ਕ ਦਾ ਬੰਦੋਬਸਤ ਕਰਨ ਵਾਲੇ ਵੀ ਅਸੀਂ ਰਿਜ਼ਕ ਪਹੁੰਚਾਵਾਂਗੇ ਤਾਂ ਪੁੱਜੇਗਾ, ਨਹੀਂ ਤਾਂ ਭੁੱਖੇ ਰਹਿਣਗੇ? ਕਿਉਂਕਿ ਅਸੀਂ ਜਾਣਦੇ ਨਹੀਂ ਕਿ ਕੁਦਰਤ ਦੀ ਵਿਸ਼ਾਲਤਾ, ਪਰਮਾਤਮਾ ਦੀ ਕਿੱਥੇ ਤੱਕ ਪਹੁੰਚ ਹੈ, ਕਿੱਥੇ ਕਿੱਥੇ ਜੀਵ ਉਸਨੇ ਪੈਦਾ ਕੀਤੇ ਜਿਹੜੇ ਸਾਡੀ ਸੋਚ ਮੰਡਲ ਵਿੱਚ ਨਹੀਂ ਆਏ ਅਜੇ, ਔਰ ਖੰਡ ਬ੍ਰਹਮੰਡ ਜੀਵ ਜੰਤ ਪੈਦਾ ਕਰਨ ਦੇ ਉਹ ਮੰਜ਼ਲਾਂ ਕਿੱਥੇ ਕਿੱਥੇ ਨੇ, ਕਿੱਥੇ ਕਿੱਥੇ ਉਹ ਸਾਧਨ ਹਨ, ਔਰ ਉਹਨਾਂ ਦੇ ਪੈਦਾਇਸ਼ ਦੇ, ਪਾਲਣ ਦੇ ਸਭ ਕੁਝ ਉਹ ਜਾਣਨਹਾਰ ਹੈ। ਅਸੀਂ ਕਿੱਥੇ ਦਾਤੇ ਬਣ ਕੇ ਬਹਿ ਜਾਂਦੇ ਹਾਂ ਉੱਥੇ। ਜਿਨ ਕਰਤਾ ਕਰਨਾ ਕੀਆ, ਚਿੰਤਾ ਵੀ ਕਰਨੀ ਤਾਂ। ਜਿਸ ਪਰਮਾਤਮਾ ਨੇ ਜੀਵ ਜੰਤ ਪੈਦਾ ਕੀਤੇ ਨੇ, ਉਹਨਾਂ ਦੀ ਸੰਭਾਲਣਾ ਕਰਦਾ ਤੇ ਇਹਨਾਂ ਦੀ ਚਿੰਤਾ ਵੀ ਉਸੇ ਨੂੰ ਹੈ। ਇਸ ਲਈ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸੀ ਹੈ। ਉਸੇ ਨੂੰ ਸਾਰਿਆਂ ਦੀ ਚਿੰਤਾ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਜਿਨ ਕਰਤਾ ਕਰਨਾ ਕੀਆ, ਕਰਨਾ ਕੀ, ਉਹਨੇ ਸ੍ਰਿਸ਼ਟੀ ਪੈਦਾ ਕੀਤੀ ਹੈ। ਚਿੰਤਾ ਵੀ ਕਰਨੀ ਤਾਂ ਉਸੇ ਨੇ ਚਿੰਤਾ ਕਰਨੀ ਹੈ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਜਿਸ ਪਰਮਾਤਮਾ ਨੇ ਜਗਤ ਪੈਦਾ ਕੀਤਾ ਹੈ, ਉਹ ਪਰਮਾਤਮਾ ਇਸ ਦਾ ਕਰਤਾ ਹੈ, ਇਹਦਾ ਪੈਦਾ ਕਰਨ ਵਾਲਾ ਹੈ, ਉਹੀ ਚਿੰਤਾ ਦੀ ਜ਼ਿੰਮੇਵਾਰੀ ਵੀ ਉਸੇ ਦੀ ਹੈ। ਤਿਸ ਜੁਹਾਰੀ ਸਵਸ ਤਿਸ, ਤਿਸ ਦੀਵਾਨ ਅਪਗ। ਜਿਸ ਦਾ ਦੀਵਾਨ, ਜਿਸ ਦੀ ਕਚਹਿਰੀ, ਜਿਸ ਦੀ ਨਿਆਂ ਪ੍ਰਣਾਲੀ ਸਦਾ ਵਾਸਤੇ ਅਟਲ ਹੈ, ਜਿਹਦਾ ਦੀਵਾਨ ਸਦਾ ਵਾਸਤੇ ਕਾਇਮ ਹੈ, ਕਦੇ ਉਹ ਖਤਮ ਨਹੀਂ ਹੋਣਾ। ਗੁਰੂ ਸਾਹਿਬ ਕਹਿੰਦੇ ਨੇ, ਤਿਸ ਜੁਹਾਰੀ ਸਵਸਤ ਤਿਸ, ਮੈਂ ਉਸ ਨੂੰ ਨਮਸਕਾਰ ਕਰਦਾ, ਉਸ ਨੂੰ ਪ੍ਰਣਾਮ ਕਰਦਾ, ਐਸੀ ਮਹਾਨ ਹਸਤੀ ਨੂੰ ਜਿਹੜਾ ਇਤਨਾ ਖਲ ਜਗਨ ਪੈਦਾ ਕਰਕੇ, ਇਤਨਾ ਕੁਝ ਪੈਦਾ ਕਰਕੇ, ਅਜੇ ਇਤਨਾ ਕੁਝ ਪੈਦਾ ਕੀਤਾ ਉਹਨਾਂ ਜਿਹੜਾ ਇਨਸਾਨ ਜਾਣਦਾ ਹੀ ਨਹੀਂ ਹੈ, ਤੇ ਉਹਨਾਂ ਸਾਰਿਆਂ ਦੀ ਸੰਭਾਲ ਕਰਦਾ ਹੈ ਔਰ ਸਦਾ ਵਾਸਤੇ ਸੰਭਾਲ ਕਰਦਾ ਰਹੇਗਾ। ਉਹਦਾ ਦੀਵਾਨ, ਉਹਦਾ ਦਰਬਾਰ ਸਦਾ ਵਾਸਤੇ ਕਾਇਮ ਹੈ। ਨਾਨਕ ਸੱਚੇ ਨਾਮ ਬਿਨ ਕਿਆ ਟਿੱਕਾ ਕਿਆ ਤਗ। ਤੇ ਜੇ ਇਨਸਾਨ ਉਸ ਸੱਚੇ ਨਾਮ ਨੂੰ ਨਹੀਂ ਜਾਣਦਾ, ਉਸ ਹਸਤੀ ਦੀ ਹੋਂਦ ਨੂੰ ਮਨ ਵਿੱਚ ਨਹੀਂ ਵਸਾਉਂਦਾ, ਉਸ ਦਾ ਅਨੁਭਵ ਨਹੀਂ ਕਰਦਾ, ਉਸ ਨੂੰ ਨਹੀਂ ਜਾਣਦਾ, ਤੇ ਫਿਰ ਕਿਆ ਟਿੱਕਾ ਕਿਆ ਤਗ, ਫਿਰ ਕੀ ਮੱਥੇ ਦੀਆਂ ਤਿਲਕਾਂ ਦੇ ਕੀ ਧਾਗੇ ਜਨੇਊ ਆਦਿ, ਇਹ ਕਿਸੇ ਕੰਮ ਦੇ ਨਹੀਂ। ਸਾਡੇ ਬਾਹਰਲੇ ਭੇਖ ਕਿਸੇ ਕੰਮ ਦੇ ਨਹੀਂ। ਜੇ ਅੰਦਰੋਂ ਅਸੀਂ ਉਸ ਹਸਤੀ ਨੂੰ ਨਾ ਪਛਾਣੀਏ, ਉਹਦੇ ਨਾਲ ਜਾਣ ਪਛਾਣ ਨਾ ਬਣਾਈਏ, ਤਾਂ ਸਾਡੇ ਇਹ ਭੇਖ ਕਿਸੇ ਕੰਮ ਦੇ ਨਹੀਂ ਹਨ। ਇਸ ਸ਼ਲੋਕ ਵਿੱਚ ਗੁਰੂ ਜੀ ਨੇ ਇਹ ਸਮਝਾਉਣ ਦਾ ਯਤਨ ਕੀਤਾ ਕਿ ਹਰ ਥਾਂ ਤੇ ਹਰ ਜੀਵ ਦੀ ਪਾਲਣਾ ਕਰਨੀ, ਸਾਂਭ ਸੰਭਾਲ ਕਰਨੀ, ਇਹ ਉਹੀ ਪੈਦਾ ਕਰਨ ਵਾਲਾ ਤੇ ਉਸੇ ਦੀ ਜ਼ਿੰਮੇਵਾਰੀ ਹੈ। ਇਨਸਾਨ ਨੂੰ ਬਹੁਤੀ ਚਿੰਤਾ ਨਹੀਂ ਕਰਨੀ ਚਾਹੀਦੀ। ਚਿੰਤਾ ਕਰੋ ਤੇ ਇੱਕ ਪਰਮਾਤਮਾ ਦਾ ਨਾਮ ਚਿੰਤਨ ਕਰੋ, ਉਹ ਸਾਡਾ ਫਰਜ਼ ਹੈ, ਸਾਡਾ ਧਰਮ ਬਣਦਾ ਹੈ।
ਫਿਰ ਅਗਲਾ ਸ਼ਲੋਕ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ, ਮਹਿਲਾ ਪਹਿਲਾ। ਲੱਖ ਨੇਕੀਆਂ ਚੰਗਿਆਈਆਂ ਲੱਖ ਪੁੰਨਾਂ ਪ੍ਰਵਾਨ, ਲੱਖ ਤਪ ਉਪਰ ਤੀਰਥਾਂ ਸਹਿ ਜੋਗ ਬੇਬਾਨ। ਬੰਦਾ ਜੇ ਲੱਖਾਂ ਹੀ ਨੇਕੀਆਂ ਦੇ ਕੰਮ ਕਰੇ, ਚੰਗੇ ਕੰਮ ਕਰੇ, ਲੱਖ ਪੁੰਨ ਕਰਮ ਕਰੇ, ਉਹ ਕਈ ਦਫਾ ਬੰਦਾ ਮਾਣ ਕਰਦਾ ਜੀ, ਅਸੀਂ ਕਿਸੇ ਨਾਲ ਮਾੜਾ ਨਹੀਂ ਕੀਤਾ ਜੀ, ਅਸੀਂ ਬੜਾ ਹਰ ਕਿਸੇ ਨਾਲ ਚੰਗੇ ਚੱਲਦੇ ਹਾਂ, ਸਾਨੂੰ ਧਰਮ ਦੀ ਕੀ ਲੋੜ ਹੈ, ਸਾਨੂੰ ਨਾਮ ਜਪਣ ਦੀ ਕੀ ਲੋੜ ਹੈ। ਇੱਥੇ ਗੁਰੂ ਪਾਤਸ਼ਾਹ ਕਹਿੰਦੇ ਨੇ ਵੀ ਤੁਸੀਂ ਲੱਖਾਂ ਹੀ ਨੇਕੀਆਂ ਚੰਗੀਆਂ ਆਪਣੇ ਵੱਲੋਂ ਕਰਦੇ ਰਹੋ, ਲੱਖ ਪੁੰਨਾਂ ਪ੍ਰਵਾਨ ਕਰਦੇ ਰਹੋ। ਲੱਖ ਤਪ ਉਪਰ ਤੀਰਥਾਂ ਸਹਿ ਜੋਗ ਬੇਬਾਨ, ਤੀਰਥਾਂ ਦੇ ਉੱਤੇ ਜਾ ਕੇ ਕਈ ਕਿਸਮ ਦੇ ਉਲਟੇ ਸਿੱਧੇ ਖੜੇ ਹੋ ਕੇ, ਪਾਣੀ ਵਿੱਚ ਖੜੇ ਹੋ ਕੇ ਤਪ ਆਦਿ ਕਰਦੇ ਰਹੋ। ਸਹਿ ਜੋਗ ਬੇਬਾਨ ਔਰ ਜੋਗ ਮਤ ਅਨੁਸਾਰ ਬੇਬਾਨਾਂ ਵਿੱਚ, ਬੀਆਬਾਨ ਜੰਗਲਾਂ ਵਿੱਚ ਜਾ ਕੇ ਜੋਗ ਮਤ ਦੀਆਂ ਸਾਧਨਾ ਸਾਧਦੇ ਰਹੋ। ਲੱਖ ਸੁਰਤਨ ਸੰਗਰਾਮ ਰਨ ਮੇ ਛੁੱਟੇ ਪ੍ਰਾਨ। ਇਤਨਾ ਹੀ ਨਹੀਂ, ਬੜੀਆਂ ਸੁਰਤੀਆਂ ਜੋੜਨ ਵਾਲੇ ਔਰ ਬੜੇ ਸੂਰਮਿਆਂ ਵਾਲੇ ਕੰਮ ਕਰੋ, ਮੈਦਾਨ ਜੰਗ ਵਿੱਚ ਜਾ ਕੇ ਆਪਣੇ ਪ੍ਰਾਣ ਛੱਡੋ, ਉੱਥੇ ਸ਼ਹੀਦ ਹੋ ਜਾਓ। ਲੱਖ ਸੁਰਤੀ ਲੱਖ ਗਿਆਨ ਧਿਆਨ, ਬੜੀਆਂ ਸੁਰਤੀਆਂ ਜੋੜਨ ਦੇ ਯਤਨ ਕਰਦੇ ਹੋ, ਲੱਖਾਂ ਗਿਆਨ ਧਿਆਨ, ਪੜ੍ਹੀਏ ਪਾਠ ਪੁਰਾਣ, ਵੇਦਾਂ ਪਾਠ ਪੁਰਾਣਾਂ ਦਾ ਪਾਠ ਕਰਦੇ ਹੋ। ਲੇਕਿਨ ਜਿਨ ਕਰਤਾ ਕਰਨਾ ਕੀਆ ਲਿਖਿਆ ਆਵਣ ਜਾਣ, ਜਿਸ ਪਰਮਾਤਮਾ ਨੇ ਇਹ ਸ੍ਰਿਸ਼ਟੀ ਪੈਦਾ ਕੀਤੀ ਨੇ, ਕਰਨਾ ਕੀਆ ਬਸ ਸ੍ਰਿਸ਼ਟੀ ਪੈਦਾ ਕੀਤੀ, ਲਿਖਿਆ ਆਵਣ ਜਾਣ, ਉਸਨੇ ਜਿਹੜਾ ਆਉਣ ਜਾਣ ਲਿਖਿਆ ਨਾ, ਇਹਦੇ ਕੋਲੋਂ ਨਹੀਂ ਜਾਨ ਛੁੱਟਣੀ ਇਹਨਾਂ ਸਾਰੇ ਕੰਮਾਂ ਨਾਲ। ਜੇ ਨਾਮ ਪੱਲੇ ਨਹੀਂ, ਪਰਮਾਤਮਾ ਦਾ ਪਿਆਰ ਪੈਦਾ ਨਹੀਂ, ਪਰਮਾਤਮਾ ਨਾਲ ਸਾਂਝ ਨਹੀਂ ਪਈ, ਤੇ ਇਹ ਆਉਣ ਜਾਣ ਬਣਿਆ ਹੀ ਰਹਿਣਾ, ਇਹ ਆਉਣ ਜਾਣ ਨਹੀਂ ਮੁੱਕਣਾ। ਨਾਨਕ ਮੱਤੀ ਮਿਥਿਆ ਕਰਮ ਸੱਚਾ ਨਿਸ਼ਾਨ। ਨਾਨਕ ਇਹ ਗੁਰੂ ਦੀ ਮੱਤ ਵੱਲੋਂ, ਪ੍ਰਭੂ ਵੱਲੋਂ ਇਹ ਮਿੱਥੇ ਹੋਏ ਕੰਮ ਨੇ ਸਾਰੇ, ਇਹ ਜਿਨ੍ਹਾਂ ਦਾ ਉੱਪਰ ਜ਼ਿਕਰ ਆ ਗਿਆ ਵੀ ਲੱਖ ਨੇਕੀਆਂ ਚੰਗੀਆਂ ਲੱਖ ਪੁੰਨਾਂ ਪਰ। ਇਹਦਾ ਮਤਲਬ ਇਹ ਨਹੀਂ ਕਿ ਚੰਗੀਆਂ ਨਾ ਕਰੋ, ਨੇਕੀਆਂ ਨਾ ਕਰੋ, ਇਹ ਇਹ ਤਾਂ ਮਨਾ ਹੀ ਨਹੀਂ ਹੈ। ਇਹ ਤੇ ਭਾਵੇਂ ਕਿ ਇਹ ਚੀਜ਼ਾਂ ਕਰਕੇ ਇਹ ਸਮਝ ਲੈਣਾ ਕਿ ਇਹਨਾਂ ਨਾਲ ਹੀ ਮੇਰਾ ਜੀਵਨ ਸਫਲ ਹੋ ਜਾਵੇਗਾ, ਇਹਨਾਂ ਨਾਲ ਹੀ ਮੇਰੇ ਜੀਵਨ ਦਾ ਜਿਹੜਾ ਮਨੋਰਥ ਪੂਰਾ ਹੋ ਜਾਏਗਾ, ਗੱਲ ਉਹ ਸਮਝਣ ਵਾਲੀ ਹੈ। ਇਹਨਾਂ ਜੀਵਨ ਮਨੋਰਥ ਪੂਰਾ ਨਹੀਂ ਹੁੰਦਾ। ਹੁਣ ਇੱਕ ਬੰਦਾ ਆਪਣੇ ਪਰਿਵਾਰ ਦੇ ਲਈ ਜੰਗ ਜੰਗਲ ਜੰਗਾਂ ਵਿੱਚ ਜਾ ਕੇ ਫੌਜ ਵਿੱਚ ਸ਼ਹੀਦ ਹੁੰਦਾ ਹੈ ਤਾਂ ਬੜਾ ਮਾਣ ਦਿੰਦੇ ਹਾਂ ਅਸੀਂ, ਉਹ ਸ਼ਹੀਦੀ ਦਾ ਮਾਣ ਜ਼ਰੂਰ ਪ੍ਰਾਪਤ ਹੁੰਦਾ ਹੈ, ਲੇਕਿਨ ਇਹ ਮੁਕਤੀ ਦਾ ਸਾਧਨ ਨਹੀਂ ਹੈ, ਇਹ ਪ੍ਰਭੂ ਦੀ ਜੋਤ ਵਿੱਚ ਲੀਨਤਾ ਦਾ ਸਾਧਨ ਨਹੀਂ ਹੈ। ਹਾਂ, ਦੇਸ਼ ਦਾ ਦੇਸ਼ ਦੇ ਲਈ ਉਹ ਸ਼ਹੀਦ ਹੈ, ਪਰਿਵਾਰ ਦੇ ਲਈ ਉਹ ਸ਼ਹੀਦ ਹੈ, ਲੇਕਿਨ ਪ੍ਰਭੂ ਦੇ ਦਰ ਦੀ ਪ੍ਰਾਪਤੀ ਪ੍ਰਭੂ ਨਾਲ ਸਾਂਝ ਪਾਏ ਬਣਦੀ ਹੈ। ਪ੍ਰਭੂ ਨਾਲ ਸਾਡੀ ਜਿਹੜੀ ਉਹਦਾ ਅਨੁਭਵਤਾ ਹੈ, ਉਹਦੀ ਉਹਦੀ ਬਹੁਤ ਜ਼ਰੂਰਤ ਹੈ। ਨਹੀਂ ਤੇ ਨਾਨਕ ਮੱਤੀ ਮਿਥਿਆ, ਸਭ ਕੁਝ ਮਿਥਿਆ ਹੀ ਹੈ। ਕਰਮ ਸੱਚਾ ਨਿਸ਼ਾਨ, ਰੱਬੀ ਨਜ਼ਰ ਕਰਮ ਮਿਹਰ ਦੀ ਨਜ਼ਰ ਹੀ ਸੱਚਾ ਨਿਸ਼ਾਨਾ ਹੈ, ਸੱਚੀ ਰਾਹਦਾਰੀ ਹੈ। ਜੇ ਉਹਦੀ ਮਿਹਰ ਦੀ ਨਜ਼ਰ ਹੋ ਜਾਏ, ਉਹ ਆਪਣੇ ਨਾਲ ਜੋੜ ਦੇਵੇ। ਪੌੜੀ। ਸੱਚਾ ਸਾਹਿਬ ਏਕ ਤੂੰ ਜਿਨ ਸੱਚੋ ਸੱਚ ਵਰਤਾਇਆ। ਹੇ ਮਾਲਕ, ਬਾਕੀ ਦੁਨੀਆ ਸਾਰੀ ਝੂਠੀ ਹੈ, ਸਭ ਆਵਣ ਜਾਣ ਵਿੱਚ ਹੈ, ਕਿਸੇ ਨੇ ਸਦਾ ਥਿਰ ਨਹੀਂ ਰਹਿਣਾ। ਸਦਾ ਥਿਰ ਰਹਿਣ ਵਾਲਾ ਕੇਵਲ ਇੱਕ ਸਾਹਿਬ ਤੂੰ ਹੀ ਹੈ, ਸੱਚਾ ਸਾਹਿਬ ਏਕ ਤੂੰ, ਬਸ ਇੱਕ ਤੂੰ ਹੀ ਹੈ ਜਿਹਨੇ ਸਦਾ ਕਾਇਮ ਦਾਇਮ ਰਹਿਣਾ, ਕਿਤੇ ਜਿਹਦਾ ਜੰਮਦਾ ਨਹੀਂ, ਮਰਦਾ ਨਹੀਂ, ਜਿਹਦੇ ਬਚਪਨ ਨਹੀਂ, ਜਵਾਨੀ ਨਹੀਂ, ਬੁਢਾਪਾ ਨਹੀਂ, ਸਮੇਂ ਦਾ ਜਿੱਥੇ ਕੋਈ ਅਸਰ ਨਹੀਂ, ਅਕਾਲ ਮੂਰਤ ਹੈ ਜਿਸ ਦੀ।
ਜਿਨ ਸੱਚੋ ਸੱਚ ਵਰਤਾਇਆ, ਜਿਸ ਨੇ ਇਹ ਸਾਰਾ ਸੰਸਾਰ ਸੱਚਾ ਵਰਤਾਇਆ, ਸੱਚ ਵਰਤਾਇਆ ਹੋਇਆ ਹੈ। ਹਰ ਪਾਸੇ ਸੱਚ ਦਾ ਰਾਜ ਹੈ, ਉਸ ਦੇ ਹੁਕਮ ਦਾ ਰਾਜ ਹੈ। ਜਿਸ ਪਰਮਾਤਮਾ ਨੇ ਇਹ ਸੱਚ ਦਾ ਵਰਤਾਵਾ ਬਣਾਇਆ ਹੈ, ਉਹ ਆਪ ਸੱਚਾ ਸਾਹਿਬ ਹੈ, ਸਦਾ ਟਿਕਿਆ ਰਹਿਣ ਵਾਲਾ ਹੈ। ਜਿਸ ਤੂੰ ਦੇ ਤਿਸ ਮਿਲੈ ਸੱਚ। ਤੇ ਇਸ ਸੱਚ ਦੀ ਪਹਿਚਾਨ ਉਸੇ ਨੂੰ ਹੁੰਦੀ ਹੈ ਜਿਸ ਨੂੰ ਤੂੰ ਦੇਵੇਂ, ਕਿਉਂਕਿ ਸੱਚ ਨਾਲ ਜੁੜਿਆ ਬੰਦਾ ਉਹ ਖਿੜਿਆ ਰਹਿੰਦਾ ਹੈ, ਆਨੰਦ ਵਿੱਚ ਰਹਿੰਦਾ ਹੈ, ਸਹਿਜ ਵਿੱਚ ਰਹਿੰਦਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਉਹ ਸਦਾ ਖਿੜਾਉ ਰਹਿੰਦਾ ਹੈ। ਇਹ ਖਿੜਾਉ ਵਾਲਾ ਅਵਸਥਾ, ਇਹ ਸੱਚ ਨੂੰ ਸੱਚ ਦੇ ਮਿਲਾਪ ਨਾਲ ਜੋ ਆਤਮਿਕ ਆਨੰਦ ਦੀ ਅਵਸਥਾ ਹੈ, ਇਹ ਜਿਸ ਤੂੰ ਦੇ ਤਿਸ ਮਿਲੈ, ਜਿਸ ਨੂੰ ਤੂੰ ਦਿੰਦੇ ਉਸ ਨੂੰ ਮਿਲਦੀ ਹੈ। ਸੱਚ ਤਾਂ ਤਿੰਨੀ ਸੱਚ ਕਮਾਇਆ। ਉਹਨਾਂ ਨੇ ਉਹ ਸੱਚ ਨਾਲ ਜੁੜੇ ਮਿਲ ਕੇ ਤੇ ਉਹਨਾਂ ਨੇ ਸੱਚ ਦੀ ਕਮਾਈ ਕੀਤੀ। ਉਹਨਾਂ ਨੇ ਕੂੜ ਦੀ ਕਮਾਈ ਵਾਲੇ ਪਾਸੇ ਧਿਆਨ ਨਹੀਂ ਦਿੱਤਾ, ਸੱਚ ਵਾਲੇ ਪਾਸੇ ਸੁਰਤੀ ਜੋੜ ਕੇ ਰੱਖੀ। ਸਤਿਗੁਰ ਮਿਲਿਆ ਸੱਚ ਪਾਇਆ। ਤੇ ਇਹ ਸੱਚਾ ਆਤਮਿਕ ਜੀਵਨ, ਇਹ ਆਤਮਿਕ ਉਲਾਰੇ ਵਾਲੀ ਅਵਸਥਾ ਜਿਹਦੇ ਵਿੱਚ ਪਰਮਾਤਮਾ ਦਾ ਸਾਖਸ਼ਾਤ ਹੋ ਜਾਂਦਾ ਹੈ, ਇਹ ਸਤਿਗੁਰ ਮਿਲਿਆ ਹੈ, ਮਿਲਿਆ ਨਹੀਂ ਹੈ, ਮਿਲਿਆ ਹੈ। ਜੇ ਸਤਿਗੁਰ ਮਿਲ ਪਏ ਸੱਚ ਪਾਇਆ, ਤਾਂ ਇਹ ਸੱਚ ਪ੍ਰਾਪਤ ਹੁੰਦਾ ਹੈ। ਜਿਨ ਕੈ ਹਿਰਦੈ ਸੱਚ ਵਸਾਇਆ, ਜਿਨ੍ਹਾਂ ਦੇ ਹਿਰਦੇ ਵਿੱਚ ਇਹ ਨਿਰੋਲ ਸੱਚ ਵਸ ਜਾਂਦਾ, ਉਹ ਸੱਚਾ ਪਰਮਾਤਮਾ ਜਿਹਨਾਂ ਅੰਦਰ ਸਾਖਸ਼ਾਤ ਹੋ ਜਾਂਦਾ ਹੈ, ਉਹਨਾਂ ਨੂੰ ਫਿਰ ਇਹ ਅਵਸਥਾ ਦੀ ਪ੍ਰਾਪਤੀ ਹੁੰਦੀ ਹੈ ਪੂਰਨ ਖਿੜਾਓ ਵਾਲੀ। ਉਹਨਾਂ ਦੇ ਹਿਰਦੇ 'ਚ ਫਿਰ ਸੱਚ ਵਸਦਾ ਹੈ। ਮੂਰਖ ਸੱਚ ਨਾ ਜਾਣਨੀ ਮਨਮੁਖੀ ਜਨਮ ਗਵਾਇਆ। ਪਰ ਜਿਹੜੇ ਸਤਿਗੁਰ ਦੀ ਗੱਲ ਨਹੀਂ ਮੰਨਦੇ, ਕਿਉਂਕਿ ਸਤਿਗੁਰੂ ਮਿਲਿਆ ਸੱਚ ਪਾਇਆ, ਜਿਹੜੇ ਸਤਿਗੁਰ ਨਾਲ ਮਿਲਾਪ ਕਰਦੇ ਨਹੀਂ, ਮਨਮੁਖ ਮਨਮੁਖ ਮਨਮੁਖੀ ਮਨਮੁਖਤਾ ਦੇ ਕਾਰਨ ਜਨਮ ਗਵਾਇਆ, ਉਹ ਮੂਰਖ, ਉਹ ਐਸੇ ਮੂਰਖ ਸੱਚ ਨਾ ਜਾਣਨੀ, ਉਹ ਇਸ ਅਵਸਥਾ ਦੇ ਪਾਂਦੀ ਨਹੀਂ ਬਣਦੇ, ਇਸ ਅਵਸਥਾ ਦੇ ਜਾਣਕਾਰ ਨਹੀਂ ਹੁੰਦੇ, ਉਹ ਮੂਰਖ ਰਹਿ ਜਾਂਦੇ ਨੇ। ਮੂਰਖ ਸੱਚ ਨਾ ਜਾਣਨੀ, ਫਿਰ ਸੱਚ ਨੂੰ ਨਹੀਂ ਜਾਣਦੇ, ਕਿਉਂਕਿ ਮਨਮੁਖਤਾ ਦੇ ਕਾਰਨ ਮਨਮੁਖੀ ਜਨਮ ਗਵਾਇਆ, ਵਿੱਚ ਦੁਨੀਆ ਕਾਹੇ ਆਇਆ। ਇਹੋ ਜਿਹੇ ਬੰਦਿਆਂ ਦਾ ਦੁਨੀਆ ਤੇ ਆਉਣਾ ਕਿਸੇ ਕੰਮ ਨਹੀਂ। ਉਹ ਜਿਵੇਂ ਆਇਆ ਇਵੇਂ ਖਾਲੀ ਹੱਥ ਚਲਾ। ਮਾਨੁ ਘੱਲੈ ਉਠੀ ਚੱਲੈ, ਸਾਧ ਨਹੀਂ ਇਵੇਂ ਹੀ ਘੱਲੈ। ਬੰਦਾ ਦੁਨੀਆ ਤੇ ਆਇਆ, ਉਹ ਆਪਣੇ ਜੀਵਨ ਦਾ ਮਨੋਰਥ ਪੂਰਾ ਨਾ ਕਰੇ, ਨਾਮ ਦੀ ਕਮਾਈ ਨਾ ਕਰੇ, ਤਾਂ ਖਾਲੀ ਹੱਥੀਂ ਵਾਪਸ ਚਲਾ ਜਾਂਦਾ ਹੈ। ਤੋ ਇਸ ਦਾ ਕੋਈ ਜ਼ਿੰਦਗੀ ਦਾ ਰਸ ਨਹੀਂ ਹੈ, ਸਵਾਦ ਨਹੀਂ, ਆਨੰਦ ਨਹੀਂ ਹੈ। ਦੁਨੀਆ ਦੇ ਭੋਗ ਭੋਗ ਕੇ ਹੋਏ ਭਸਮੜ ਭੋਰ ਸਿਧਾਇਆ ਵਾਲੀ ਗੱਲ ਹੀ ਬਣਦੀ ਹੈ। ਤੋ ਸਾਡਾ ਦੁਨੀਆ 'ਚ ਆਉਣਾ ਤਾਂ ਹੀ ਸਫਲਾ ਹੈ ਜੇ ਅਸੀਂ ਉਸ ਸੱਚ ਨੂੰ ਪਛਾਣੀਏ ਤੇ ਪੂਰਨ ਆਨੰਦ ਦੀ, ਸਹਿਜ ਦੀ, ਖਿੜਾਓ ਵਾਲੀ ਅਵਸਥਾ ਦਾ ਆਨੰਦ ਮਾਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।